ਇਹ ਸਾਡੇ ਤੇ ਇੱਕ ਸਾਡੇ ਧਰਮ ਦੀ ਬੇਅਦਬੀ ਕਰਕੇ ਗਈ ਆ ਸ੍ਰੀ ਦਰਬਾਰ ਸਾਹਿਬ ਦੀ, ਇੱਕ ਉਹਨੂੰ ਦੂਜੇ ਪਾਸੇ ਸੁਰੱਖਿਆ ਮਿਲ ਰਹੀ ਆ। ਉਹਨੂੰ ਇਹ ਕੀ ਲੋੜ ਸੀ ਸੁਰੱਖਿਆ ਦੇਣ ਦੀ? ਉਹ ਕੋਈ ਡਿਜ਼ਾਈਨਰ ਸੀ, ਕੰਮ ਕਰਦੀ ਸੀ। ਉਹਨੂੰ ਪਲਾਨ ਤਹਿਤ ਕਰਕੇ ਇੱਥੇ ਦਰਬਾਰ ਸਾਹਿਬ ਭੇਜਿਆ ਗਿਆ। ਉਹ ਆਪਣੇ ਪਲਾਨ 'ਚ ਉਹਨਾਂ ਕੋਲ ਕਾਮਯਾਬ ਹੋ ਗਏ ਨੇ ਪੂਰੀ ਤਰ੍ਹਾਂ ਤੇ ਉਹਨੂੰ ਸੁਰੱਖਿਆ ਵੀ ਦਿੱਤੀ ਜਾ ਰਹੀ ਆ। ਉਹਦੇ ਪਿੱਛੇ ਕਿਹੜੇ ਉਹਨਾਂ ਦੇ ਆ ਬੀਜੇਪੀ ਦੇ ਏਜੰਡਾ ਹੈ ਜਾਂ ਆਰਐਸਐਸ ਦਾ ਏਜੰਡਾ ਹੈ, ਉਹ ਉਹਦੇ ਤੇ ਕਾਮਯਾਬ ਹੋਇਆ ਹੈ। ਫਿਰ ਉਹ ਇੱਕ ਔਰਤ ਨੇ ਗੁਜਰਾਤ ਚੋਂ ਚੱਲ ਕੇ ਆਣ ਕੇ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਆਣ ਕੇ ਯੋਗਾ ਕਰਨਾ, ਤੇ ਏਦੂੰ ਮੰਦਭਾਗੀ ਸਾਡੇ ਲਈ ਕੋਈ ਸਿੱਖ ਕੌਮ ਲਈ ਗੱਲ ਨਹੀਂ ਹੋ ਸਕਦੀ। ਦੂਸਰੀ ਗੱਲ, ਹੁਣ ਜੇ ਉਹਦੇ ਪਰਚਾ ਦਰਜ ਕਰਾਇਆ, ਸਿੱਖਾਂ ਨੇ ਵਿਰੋਧ ਕੀਤਾ ਹੈ, ਇਹ ਲੋਕ ਇਸ ਗੱਲ ਤੇ ਇਸ਼ੂ ਬਣਾਉਣਗੇ, ਵੇਖੋ ਜੀ ਦਰਬਾਰ ਸਾਹਿਬ ਤੇ ਇੱਕ ਬਾਹਰੋਂ ਇੱਕ ਯਾਤਰਾ ਕਰਨ ਔਰਤ ਆਈ ਤੇ ਉਹਦੇ ਤੇ ਇਹਨਾਂ ਪਰਚਾ ਦਰਜ ਕਰਾਤਾ। ਦੂਸਰੇ ਪਾਸੇ ਉਹਨੂੰ ਜਾਂਦਿਆਂ ਹੀ ਇੱਕ ਦਿਨ ਦੇ ਵਿੱਚ ਹੀ ਗੁਜਰਾਤ ਦੀ ਸਰਕਾਰ ਨੇ ਉਹਨੂੰ ਸੁਰੱਖਿਆ ਦੇ ਦਿੱਤੀ ਹੈ, ਬੜੌਦਿਆ ਦੀ ਕ੍ਰਾਈਮ ਬ੍ਰਾਂਚ ਨੇ ਉਹਨੂੰ ਸੁਰੱਖਿਆ ਦੇ ਦਿੱਤੀ, ਉਹ ਧੰਨਵਾਦ ਕਰ ਰਹੀ ਆ। ਤੇ ਕਿਹੜੇ ਅਕਾਲੀ ਨੇ, ਉਹਨਾਂ ਨਾਲ ਫਿਰ ਕੱਲ੍ਹ ਨੂੰ ਸਮਝੌਤਾ ਹੋ ਜਾਣਾ ਬੀਜੇਪੀ ਨਾਲ।
ਹਾਂ, ਬਿਲਕੁਲ ਜੀ।
ਉਹਨਾਂ ਨਾਲ ਸਮਝੌਤਾ ਅਗਲੇ ਇਲੈਕਸ਼ਨ 'ਚ ਫਿਰ ਹੋ ਜਾਣਾ, ਉਹ ਵੀ ਗੱਲ ਨਹੀਂ ਕਰਦੇ। ਤੇ ਬਾਕੀ ਗੱਲ ਕਰਨੀ ਕਿਹਨੇ ਆ? ਹੁਣ ਸਾਡੀ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਮੇਰੇ ਵਰਗੇ ਕਿਹੜੇ ਕਿਰਤੀ ਸਿੱਖ ਰੌਲਾ ਪਾ ਰਹੇ ਨੇ, ਕਿੰਨਾ ਕੁ ਉਹਨਾਂ ਤੋਂ ਦਮ ਆ, ਬੋਲ ਰਹੇ ਨੇ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵਾਂ ਮੁੱਦਾ, ਨਵੀਂ ਗੱਲਬਾਤ ਲੈ ਕੇ ਤੁਹਾਡੇ ਨਾਲ ਅਸੀਂ ਤੁਹਾਡੇ ਚੈਨਲ Sadi Dharti Sade Lok channel ਤੇ ਹਾਜ਼ਰ ਹਾਂ। ਪਿਛਲੇ ਦਿਨਾਂ ਦੇ ਵਿੱਚ ਬਹੁਤ ਵੱਡੀਆਂ ਘਟਨਾਵਾਂ ਸ੍ਰੀ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੋਈਆਂ। ਇਸ ਤੋਂ ਅੱਗੇ ਜੇਕਰ ਆਪਾਂ ਗੱਲ ਕਰਦੇ ਹਾਂ ਬੀੜ ਬਾਬਾ ਬੁੱਢਾ ਸਾਹਿਬ, ਉੱਥੇ ਵੀ ਬਹੁਤ ਵੱਡੀ ਇੱਕ ਘਟਨਾ ਵਾਪਰੀ। ਔਰ ਜਿਹੜੀਆਂ ਨਾ ਸਿੱਖ ਨਾਨਕ ਲੇਵਾ ਸੰਗਤਾਂ ਨੇ, ਉਹਨਾਂ ਦੇ ਵਿੱਚ ਇੱਕ ਬਹੁਤ ਵੱਡਾ ਰੋਸ ਹੈ, ਕਿਉਂਕਿ ਜਿਹੜੀ ਦੋਵੇਂ ਥਾਵਾਂ ਨੇ ਬੜੀਆਂ ਸਤਿਕਾਰਯੋਗ ਨੇ ਔਰ ਪੂਰੇ ਸੰਸਾਰ ਪੱਧਰ ਤੇ ਮਸ਼ਹੂਰ ਹੈਗੀਆਂ ਨੇ। ਸੋ ਜੇਕਰ ਗੱਲ ਕਰਦੇ ਹਾਂ ਆਪਾਂ ਤੇ ਜਿਹੜੀਆਂ ਘਟਨਾਵਾਂ ਹੋਈਆਂ ਨੇ, ਇਸ ਸਬੰਧ ਦੇ ਵਿੱਚ ਅਸੀਂ ਅੱਜ ਖਾਸ ਗੱਲਬਾਤ ਕਰਾਂਗੇ ਦੋਨਾਂ ਘਟਨਾਵਾਂ ਤੇ। ਮੇਰੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਮੁੱਖ ਸੇਵਾਦਾਰ ਭਾਈ ਲਖਵੀਰ ਸਿੰਘ ਮਾਲਮ ਜੀ ਜੁੜੇ ਆ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਜਿਸ ਤਰ੍ਹਾਂ ਇਹ ਸਾਰਾ ਮੁੱਦਾ ਭਖਿਆ ਹੋਇਆ ਹੈ, ਕਰੀਬ 21 ਤਰੀਕ ਤੋਂ ਆਪਾਂ ਗੱਲ ਕਰਦੇ ਹਾਂ, ਇੱਕ ਅਰਚਨਾ ਮਕਵਾਨਾ ਜਿਹੜੀ ਗੁਜਰਾਤ ਦੇ ਵਡੋਦਰਾ ਸ਼ਹਿਰ ਤੋਂ ਦੱਸੀ ਜਾ ਰਹੀ ਹੈ, ਬੇਸ਼ੱਕ ਦੀ ਉਹਦੀਆਂ ਕਾਫੀ ਵੀਡੀਓ ਵਾਇਰਲ ਹੋਈਆਂ ਨੇ, ਪਰਚਾ ਵੀ ਹੋ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਜਿਹੜੇ ਮੈਨੇਜਰ ਉਹਨਾਂ ਦੁਆਰਾ ਪਰਚਾ ਵੀ ਕਰਾ ਦਿੱਤਾ ਗਿਆ। ਲੇਕਿਨ ਇਸ ਘਟਨਾ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਸਰ?
ਬੜੀ ਮੰਦਭਾਗੀ ਘਟਨਾ ਹੈ ਜੋ ਕਿ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਸਿੱਖਾਂ ਦੀ ਜਾਨ ਤੋਂ ਪਿਆਰਾ ਸਥਾਨ ਸਾਡਾ, ਸਾਡੇ ਵੱਡਿਆਂ ਨੇ ਬਣਾਇਆ, ਜੋ ਕਿ ਸਾਡੀ ਸਿੱਖ ਰਹਿਤ ਮਰਯਾਦਾ ਬਿਲਕੁਲ ਯੋਗਾ ਇਹੋ ਜਿਹੀਆਂ ਚੀਜ਼ਾਂ ਨੂੰ ਬਿਲਕੁਲ ਮੁੱਢ ਤੋਂ ਰੱਦ ਕਰਦੀ ਹੈ। ਤੇ ਸਾਡੀ ਕਿਹੜੀ ਖਾਲਸੇ ਦੀ ਖੇਡ ਹੈ, ਉਹ ਗੱਤਕਾ ਹੈ। ਤੇ ਸਾਨੂੰ ਕਸਰਤ ਕਰਨੀ ਤੇ ਗੱਤਕਾ ਖੇਡ ਕੇ, ਤਲਵਾਰਬਾਜ਼ੀ, ਨੇਜੇਬਾਜ਼ੀ ਕਰਕੇ, ਘੋੜਸਵਾਰੀ ਕਰਕੇ ਸਾਡੀ ਅਸਲ ਖੇਡ ਖਾਲਸੇ ਦੀ ਉਹ ਆ।
ਆਪਾਂ ਮਨਾਉਣਾ ਵੀ ਇੱਥੇ।
ਮਨਾਉਣੇ ਹਰ ਸਾਲ ਖਾਲਸਾ ਕਦੋਂ ਵੀ ਨਿਹੰਗ ਸਿੰਘ ਮਨਾਉਂਦੇ, ਆਮ ਕੌਮ ਗੱਤਕਾ ਨੌਜਵਾਨ ਸਾਡੇ ਪਿੰਡਾਂ 'ਚ ਸਿਖਲਾਈ ਦਿੱਤੀ ਜਾਂਦੀ ਆ। ਫਿਰ ਉਹ ਇੱਕ ਔਰਤ ਨੇ ਗੁਜਰਾਤ ਚੋਂ ਚੱਲ ਕੇ ਆਣ ਕੇ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਆਣ ਕੇ ਯੋਗਾ ਕਰਨਾ, ਤੇ ਏਦੂੰ ਮੰਦਭਾਗੀ ਸਾਡੇ ਲਈ ਕੋਈ ਸਿੱਖ ਕੌਮ ਲਈ ਗੱਲ ਨਹੀਂ ਹੋ ਸਕਦੀ। ਜੇ ਉਹਨੇ ਯੋਗਾ ਕਰਨਾ ਹੀ, ਪਿੱਛੇ ਉਹਨਾਂ ਦਾ ਕੋਈ ਯੋਗਾ ਆਪਣਾ ਦਿਨ ਮਨਾਉਣ, ਸਾਨੂੰ ਉਹਨਾਂ ਨੂੰ ਮੁਬਾਰਕ ਆ, ਹਿੰਦੂ ਵੀਰਾਂ ਨੂੰ, ਉਹ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ ਗਾ। ਫਿਰ ਸਾਡੇ ਸ੍ਰੀ ਦਰਬਾਰ ਸਾਹਿਬ, ਸਾਡਾ ਸਿੱਖੀ ਦਾ ਧੁਰਾ, ਉੱਥੇ ਆਣ ਕੇ ਸਾਨੂੰ ਚਿੜਾਉਣ ਦੀ ਖਾਤਰ ਸ੍ਰੀ ਦਰਬਾਰ ਸਾਹਿਬ ਨੂੰ ਕੰਡ ਕਰਕੇ, ਉਹਨੇ ਲੱਤਾਂ ਤਾਂਹ ਕਰਕੇ, ਸਿਰ ਥੱਲੇ ਕਰਕੇ, ਆਸਣ ਲਾ ਕੇ ਯੋਗਾ ਕਰ ਰਹੀ ਆ। ਉਹਨੇ ਦੋ ਗੱਲਾਂ ਤੇ ਉਹਨਾਂ ਕਿਹੜੀ ਟਾਰਗੇਟ ਕੀਤਾ, ਜੇ ਤਾਂ ਉਹਨੂੰ ਕੋਈ ਸਿੰਘ ਉੱਥੇ ਗੱਡੀ ਚੜ੍ਹਾ ਦਿੰਦਾ, ਜਾਂ ਸਿੰਘ ਨੂੰ ਕੋਈ ਇਹੋ ਜਿਹੀ ਉਹਦੀ ਹਰਕਤ ਹੋ ਜਾਂਦੀ, ਗੁੱਸੇ 'ਚ ਆਣ ਕੇ ਸ਼੍ਰੋਮਣੀ ਕਮੇਟੀ ਦੀ ਟਾਸਕ ਫੋਰਸ ਕਰ ਦਿੰਦੀ, ਤੇ ਫਿਰ ਵੀ ਸਿੱਖਾਂ ਨੂੰ ਬਦਨਾਮ ਕਰਨਾ ਸੀ ਇਹਨਾਂ ਇਸ ਤਰੀਕੇ ਨਾਲ ਕਰਨਾ ਸੀ ਵੀ ਵੇਖੋ ਜੀ, ਉੱਥੇ ਇੱਕ ਔਰਤ ਤੇ ਹਥੀ ਔਰਤ ਤੇ ਨਾਲ ਹਮਲਾ ਕਰਕੇ ਮਾਰਤੀ, ਉਹ ਤੇ ਅੱਤਵਾਦੀ ਨੇ ਸਾਰੇ। ਦੂਸਰੀ ਗੱਲ, ਹੁਣ ਜੇ ਉਹਦੇ ਪਰਚਾ ਦਰਜ ਕਰਾਇਆ, ਸਿੱਖਾਂ ਨੇ ਵਿਰੋਧ ਕੀਤਾ ਹੈ, ਇਹ ਲੋਕ ਇਸ ਗੱਲ ਤੇ ਇਸ਼ੂ ਬਣਾਉਣਗੇ, ਵੇਖੋ ਜੀ, ਦਰਬਾਰ ਸਾਹਿਬ ਤੇ ਇੱਕ ਬਾਹਰੋਂ ਇੱਕ ਯਾਤਰਾ ਕਰਨ ਔਰਤ ਆਈ ਤੇ ਉਹਦੇ ਤੇ ਇਹਨਾਂ ਪਰਚਾ ਦਰਜ ਕਰਾਤਾ। ਬਿਲਕੁਲ। ਇਹ ਜਾਣ ਬੁੱਝ ਕੇ ਸਾਡੇ ਧਰਮ ਨੂੰ, ਸਿੱਖ ਕੌਮ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਸਾਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਉਹ ਇੱਕ ਦੂਸਰੀ ਗੱਲ, ਉਹਨੇ ਇੱਕ ਤਾਂ ਸ੍ਰੀ ਦਰਬਾਰ ਸਾਹਿਬ ਦੀ ਉਹਨੇ ਸਾਡੇ ਸਿੱਖ ਰਹਿਤ ਮਰਯਾਦਾ ਦੀ ਧੱਜੀਆਂ ਉਡਾਈਆਂ, ਸਾਡੇ ਸਿੱਖ ਧਰਮ ਦੇ ਉਲਟ ਉਹਨੇ ਆਣ ਕੇ ਹਰਿਮੰਦਰ ਸਾਹਿਬ ਦੇ ਵਿੱਚ ਕਿਹੜਾ ਕਰਮ ਕੀਤਾ ਸੀ, ਉਹਨੂੰ ਮਾੜਾ ਕਰਮ ਹੀ ਕਹਾਂਗੇ ਨਾ, ਬਿਲਕੁਲ। ਸਾਡੇ ਧਰਮ ਦੇ ਖਿਲਾਫ ਆ। ਦੂਸਰੇ ਪਾਸੇ ਉਹਨੂੰ ਜਾਂਦਿਆਂ ਹੀ ਇੱਕ ਦਿਨ ਦੇ ਵਿੱਚ ਹੀ ਗੁਜਰਾਤ ਦੀ ਸਰਕਾਰ ਨੇ ਉਹਨੂੰ ਸੁਰੱਖਿਆ ਦੇ ਦਿੱਤੀ ਹੈ, ਬੜੌਦਿਆ ਦੀ ਕ੍ਰਾਈਮ ਬ੍ਰਾਂਚ ਨੇ ਉਹਨੂੰ ਸੁਰੱਖਿਆ ਦੇ ਦਿੱਤੀ, ਉਹ ਧੰਨਵਾਦ ਕਰ ਰਹੀ ਆ। ਇਹ ਸਾਡੇ ਤੇ ਇੱਕ ਸਾਡੇ ਧਰਮ ਦੀ ਬੇਅਦਬੀ ਕਰਕੇ ਗਈ ਆ ਸ੍ਰੀ ਦਰਬਾਰ ਸਾਹਿਬ ਦੀ, ਇੱਕ ਉਹਨੂੰ ਦੂਜੇ ਪਾਸੇ ਸੁਰੱਖਿਆ ਮਿਲ ਰਹੀ ਆ। ਉਹਨੂੰ ਇਹ ਕੀ ਲੋੜ ਸੀ ਸੁਰੱਖਿਆ ਦੇਣ ਦੀ? ਉਹ ਕੋਈ ਡਿਜ਼ਾਈਨਰ ਸੀ, ਕੰਮ ਕਰਦੀ ਸੀ, ਉਹਨੂੰ ਪਲਾਨ ਤਹਿਤ ਕਰਕੇ ਇੱਥੇ ਦਰਬਾਰ ਸਾਹਿਬ ਭੇਜਿਆ ਗਿਆ। ਉਹ ਆਪਣੇ ਪਲਾਨ 'ਚ ਉਹਨਾਂ ਕੋਲ ਕਾਮਯਾਬ ਹੋ ਗਏ ਨੇ ਪੂਰੀ ਤਰ੍ਹਾਂ ਤੇ ਉਹਨੂੰ ਸੁਰੱਖਿਆ ਵੀ ਦਿੱਤੀ ਜਾ ਰਹੀ ਆ। ਉਹਦੇ ਪਿੱਛੇ ਕਿਹੜੇ ਉਹਨਾਂ ਦੇ ਆ ਬੀਜੇਪੀ ਦੇ ਏਜੰਡਾ ਹੈ ਜਾਂ ਆਰਐਸਐਸ ਦਾ ਏਜੰਡਾ ਹੈ, ਉਹ ਉਹਦੇ ਤੇ ਕਾਮਯਾਬ ਹੋਇਆ ਹੈ। ਤੇ ਇਸ ਕਰਕੇ ਅਸੀਂ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਕਹਾਂਗੇ ਕਿ ਪੂਰੀ ਤਰ੍ਹਾਂ ਗੰਭੀਰਤਾ ਨਾਲ ਟੀਮ ਲਾ ਕੇ ਉਹਦੀ ਇਨਕੁਆਇਰੀ ਇਕੱਲੇ ਪਰਚੇ ਤੇ 295 ਤੇ ਗੱਲ ਨਾ ਕਰੇ। 295 ਪਰਚਾ ਸ਼੍ਰੋਮਣੀ ਕਮੇਟੀ ਨੇ ਕਰਾਤਾ, ਦਰਬਾਰ ਸਾਹਿਬ ਨੇ ਕਰਾਤਾ, ਚਲੋ ਉਹਨਾਂ ਕਰਾਤਾ ਹੈ, ਵਧੀਆ ਗੱਲ, ਹੋਣਾ ਚਾਹੀਦਾ ਸੀ। ਜੇ ਅਸੀਂ ਉਹਨਾਂ ਅੱਗੇ ਗੱਲ ਇਹ ਕਰਾਂਗੇ, ਉਹਦੀ ਪੂਰੀ ਗੰਭੀਰਤਾ ਨਾਲ ਜਾਂਚ ਹੋਣੀ ਚਾਹੀਦੀ ਆ। ਉਹਨਾਂ ਦਿੱਤੀ ਨਾ ਸੁਰੱਖਿਆ ਆਪਦੇ ਨਾਗਰਿਕ ਨੂੰ, ਬੇਸ਼ੱਕ ਸਾਡੇ ਧਰਮ ਦੀ ਇੱਥੇ ਬੇਅਦਬੀ ਕਰਕੇ ਗਈ ਆ, ਉਹਨਾਂ ਆਪਦੇ ਨਾਗਰਿਕ ਨੂੰ ਬਿਲਕੁਲ ਜਾਂਦਿਆਂ ਸੁਰੱਖਿਆ ਦੇ ਦਿੱਤੀ ਗੁਜਰਾਤ ਸਰਕਾਰ ਨੇ, ਬੀਜੇਪੀ ਨੇ। ਹੁਣ ਸਾਡੀ ਇਹ ਜਿਹੜੀ ਪੰਜਾਬ ਸਰਕਾਰ ਹੈ, ਮਾਨ ਸਰਕਾਰ ਹੈ, ਇਹ ਵੀ ਉਹਦੀ ਪੂਰੀ ਤਰ੍ਹਾਂ ਗੰਭੀਰਤਾ ਨਾਲ ਇਨਕੁਆਇਰੀ ਕਰੇ। ਉਹਨੂੰ ਕਿਹਨੇ ਭੇਜਿਆ, ਕਿਹਦੇ ਕਹਿਣ ਤੇ ਆਈ, ਕਿਵੇਂ ਆਈ, ਕੀ ਇਹ ਪਲਾਨ ਸੀ। ਉਹਨੇ ਦਰਬਾਰ ਸਾਹਿਬ ਮੱਥਾ ਵੀ ਨਹੀਂ ਟੇਕਿਆ। ਉਹਨੇ ਦਰਬਾਰ ਸਾਹਿਬ ਮੱਥਾ ਵੀ ਨਹੀਂ ਟੇਕਿਆ। ਉਹਦੇ ਵੱਡੇ ਵੱਡੇ ਬੀਜੇਪੀ ਦੇ ਲੀਡਰਾਂ ਨਾਲ ਫੋਟੋ ਵੀ ਜਨਤਕ ਹੋ ਗਈਆਂ ਨੇ। ਜਿਹੜੀ ਕੰਗਣਾ, ਉਹਦੇ ਨਾਲ ਫੋਟੋ ਆ ਗਈ ਆ। ਹੋਰ ਵੀ ਬੀਜੇਪੀ ਦੇ ਉਹ ਸ਼ਾਮਲ ਹੁੰਦੀ ਤੇ ਉਹਨੇ ਗਲ 'ਚ ਬੜਾ ਬੀਜੇਪੀ ਦਾ ਝੰਡਾ ਗਲ 'ਚ ਪਾਇਆ, ਉਹ ਵੀ ਫੋਟੋ ਅੱਜ ਵਾਇਰਲ ਹੋ ਚੁੱਕੀਆਂ ਨੇ। ਉਹਨੂੰ ਪਲਾਨ ਤਹਿਤ ਇੱਥੇ ਦਰਬਾਰ ਸਾਹਿਬ ਭੇਜਿਆ ਗਿਆ, ਪਲਾਨ ਬਣਾ ਕੇ ਵੀ ਸਿੱਖਾਂ ਨੂੰ ਬਦਨਾਮ ਕੀਤਾ ਜਾਵੇ। ਤੇ ਇਹ ਗੱਲ ਅਸੀਂ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ ਵੀ ਸਾਡੇ ਧਰਮਾਂ ਵਿੱਚ ਛੇੜਛਾੜ ਕਰੇ ਤੇ ਉਹਨੂੰ ਸਰਕਾਰਾਂ ਦੂਜੇ ਪਾਸੇ ਸੁਰੱਖਿਆ ਦੇਣ ਤੇ ਉਹਦੇ ਸਾਰੀ ਜਿਹੜੀ ਬੀਜੇਪੀ ਪਾਰਟੀ ਆ, ਉਹਦੀ ਹਮਾਇਤ 'ਚ ਖੜ੍ਹ ਜਾਵੇ ਆਣ ਕੇ। ਇਹ ਗੱਲ ਬਿਲਕੁਲ ਅਸੀਂ ਇਹਨੂੰ ਮੰਦਭਾਗੀ ਸਮਝਦੇ ਹਾਂ। ਤੇ ਸਿੱਖਾਂ ਨਾਲ ਕਿਹੜਾ ਉਹ ਮਤਰੇਈ ਮਾਂ ਨਾਲ ਵਤੀਰਾ ਕਰਨਾ ਸੈਂਟਰ ਦੀ ਸਰਕਾਰ ਨੇ ਕਰ ਰਹੇ ਆ। ਤੇ ਫਿਰ ਕਹਿਣਗੇ ਕੱਲ੍ਹ ਨੂੰ ਜੇ ਸਿੱਖ ਕੌਮ ਵੀ ਆਪਦਾ ਸਟੈਪ ਚੁੱਕੂਗੀ, ਅਗਲਾ ਅਸੀਂ ਕਾਰਵਾਈ ਕਰਾਂਗੇ, ਜਥੇਬੰਦੀਆਂ ਜਦ ਸਟੈਂਡ ਲੈਣਗੀਆਂ, ਤੇ ਫਿਰ ਕਹਿਣਗੇ ਸਿੱਖ ਅੱਤਵਾਦੀ ਆ, ਇਹ ਦਰਬਾਰ ਸਾਹਿਬ ਅੱਤਵਾਦੀ ਪਲਦੇ ਆ। ਉਹ ਦੂਸਰੇ ਪਾਸੇ ਜੋ ਮਰਜ਼ੀ ਕਰਨ, ਉਹ ਹਿੰਦੂ ਰਾਸ਼ਟਰ ਦੀ ਗੱਲ ਕਰਨ, ਹਰਿਮੰਦਰ ਆਪਣੇ ਮਸੀਤਾਂ ਢਾਹ ਦੇਣ, ਕੁਛ ਮਰਜ਼ੀ ਕਰਨ, ਰਾਮ ਮੰਦਰ ਬਣਾਉਣ, ਹੋਰ ਵੀ ਜੋ ਕੋਈ ਹਿੰਦੂ ਦੀ ਗੱਲ ਕਰਨ, ਹਿੰਦੂਆਂ ਦੇ ਉਹਨੇ ਆਪਣੇ ਉੱਤੇ ਗੁਜਰਾਤ ਦੇ ਵਿੱਚ ਬੋਰਡ ਲਾਤੇ ਆ, ਆਹ ਹਿੰਦੂ ਰਾਸ਼ਟਰ ਦਾ ਫਲਾਨਾ ਪਿੰਡ ਹੈ, ਹਿੰਦੂ ਰਾਸ਼ਟਰ ਦਾ ਫਲਾਨਾ ਬੋਰਡ ਲੱਗੇ ਹੋਏ ਨੇ ਗੁਜਰਾਤ ਦੇ ਵਿੱਚ।
ਰਾਮ ਮੰਦਰ ਬਣਾਉਣ।
ਉਹਨਾਂ ਨੂੰ ਕੋਈ ਰੋਕ ਨਹੀਂ ਗੀ। ਜੇ ਸਿੱਖ ਕਰਦਾ ਤੇ ਅੱਤਵਾਦੀ। ਇਸ ਗੱਲ ਤੇ ਅਸੀਂ ਸਾਰੀ ਕੌਮ ਨੂੰ ਕਹਾਂਗੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਇਹਨਾਂ ਦਾ ਕਿਹੜਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ। ਦੂਸਰੇ ਪਾਸੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਲਗਾਤਾਰ ਵੱਧ ਰਹੀਆਂ ਨੇ, ਰੁਕ ਨਹੀਂ ਰਹੀਆਂ। ਆਹ ਕੋਈ ਐਸਾ ਦਿਨ ਨਹੀਂ ਕਿਹੜਾ ਚੜ੍ਹਦਾ ਕਿਹੜੇ ਦਿਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਹੁੰਦੀ। ਲਗਾਤਾਰ ਉਹ ਤਾਂ ਪਹਿਲਾਂ ਰਹੀਆਂ 2015 ਤੋਂ, 1 ਜੂਨ 2015 ਤੋਂ ਬਾਅਦ ਜਿਹੜਾ ਕੰਮ ਚੱਲਿਆ, ਉਹ ਤੋਂ ਬਾਅਦ ਰੁਕਣ ਤੇ ਅੱਜ ਤੱਕ ਤਿੰਨ ਸਰਕਾਰਾਂ, ਪਹਿਲੋਂ ਅਕਾਲੀਆਂ ਨੇ ਕਰਾਈ ਰੱਜ ਕੇ, ਫਿਰ ਕਾਂਗਰਸ ਨੇ ਕਰਾਈ ਰੱਜ ਕੇ ਬੇਅਦਬੀਆਂ, ਉਸ ਤੋਂ ਬਾਅਦ ਮਾਨ ਸਰਕਾਰ ਹੈ, ਇਹਦੇ ਤੇ ਕੋਈ ਕੰਟਰੋਲ ਨਹੀਂ ਹੋਇਆ। ਜੇ ਇੱਥੇ ਬੰਡਾਲੇ ਬੇਅਦਬੀ ਕੀਤੀ ਤੇ ਜਦੋਂ ਸਿੰਘਾਂ ਨੇ ਫੜਿਆ ਉਹਨੂੰ ਬੇਅਦਬੀ ਕਰਨ ਵਾਲੇ ਨੂੰ ਤੇ ਸੋਧਾ ਲਾਇਆ, ਉਹਦੇ ਹਸਪਤਾਲ ਜਾ ਕੇ ਪ੍ਰਸ਼ਾਸਨ ਨੂੰ ਉਹਨੂੰ ਫੜਾਇਆ ਜਿੰਦਾ ਤੇ ਉਹਦੇ ਹਸਪਤਾਲ ਜਾ ਕੇ ਮੌਤ ਹੁੰਦੀ ਆ, ਤੇ 302 ਸਾਡੇ ਸਿੰਘਾਂ ਦੇ ਸਾਰਿਆਂ ਤੇ ਲੱਗ ਜਾਂਦੀ, ਪਰਚਾ 302 ਸਾਡੇ ਤੇ ਲੱਗ ਜਾਂਦੀ ਆ। ਉਹ ਜਿਹੜੇ ਉਸ ਬੰਦੇ ਨੂੰ ਭੇਜਣ ਵਾਲੇ ਆ, ਜਿਹੜੀ ਭੂਆ ਦੀ ਨਾਂ ਗੱਲ ਕਰ ਰਿਹਾ ਜਾਂ ਪ੍ਰਭੂ ਦੀ ਗੱਲ ਕਰ ਰਿਹਾ ਬੰਦਾ, ਅਸੀਂ ਪ੍ਰਸ਼ਾਸਨ ਨੂੰ ਲਿਖਤੀ ਦਰਖਾਸਤਾਂ ਦੇ ਚੁੱਕੇ ਹਾਂ, ਪਰ ਅੱਜ ਤੱਕ ਫਿਰੋਜ਼ਪੁਰ ਦੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਪੁੱਛ-ਦੱਸ ਨਹੀਂ ਕੀਤੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਵੇਂ ਹੋਈ, ਉਹ ਕਿਵੇਂ ਆਇਆ ਬੰਦਾ, ਕਿਹਦੇ ਕਹਿਣ ਤੇ ਆਇਆ, ਉਹ ਭੂਆ ਕੌਣ ਸੀ, ਭੂਆ ਕਿਹੜੀ ਆ, ਜਾਂ ਜਿਹੜੇ ਪ੍ਰਭੂ ਦਾ ਨਾਮ ਲੈ ਰਹੇ, ਪ੍ਰਭੂ ਕਿਹੜੇ ਪ੍ਰਭੂ ਦੀ ਗੱਲ ਕਰ ਰਿਹਾ ਸੀ। ਪਰ ਪ੍ਰਸ਼ਾਸਨ ਨੇ ਸਾਨੂੰ ਸਿੱਖ ਜਥੇਬੰਦੀ ਨੂੰ ਅੱਜ ਤੱਕ ਕੋਈ ਉਸ ਤੇ ਗੱਲ ਨਹੀਂ ਦਿੱਤੀ।
ਭਾਈ ਸਾਹਿਬ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਵੀ ਹੁਣ ਆਪਾਂ ਜਿਹੜੀ ਵਡੋਦਰਾ ਤੋਂ, ਗੁਜਰਾਤ ਤੋਂ ਜਿਹੜੀ ਲੜਕੀ ਆਉਂਦੀ ਹੈ, ਕੁੜੀ ਆਉਂਦੀ ਹੈ, ਉਹ ਵੀ ਹੁਣ ਇੱਥੇ ਵੀ ਐਂਟੀ ਨੈਸ਼ਨਲ ਬਣ ਜਾਂਦਾ ਜਾਂ ਕਹਿ ਲਓ ਵੀ ਵਿਰੋਧੀ ਧਰਮ ਬਣ ਜਾਂਦਾ। ਇੱਥੇ ਵੀ ਆਪਾਂ ਬਰਨਾਲੇ ਵੀ ਜੇਕਰ ਗੱਲ ਕਰਦੇ ਹਾਂ, ਬਰਨਾਲੇ ਨੂੰ ਵੀ ਆਪਾਂ ਜਿਹੜਾ ਕਿ ਉਹ ਨਾਅਰੇ ਮਾਰਦਾ ਦੂਸਰੇ ਧਰਮ ਦੇ, ਜਿਹਨੇ ਵੀ ਧਰਮ ਦੇ, ਉੱਥੇ ਵੀ ਜੇਕਰ ਆਪਾਂ ਗੱਲ ਕਰਦੇ ਹੁਣ ਉਹ ਉਸੇ ਤਰ੍ਹਾਂ ਦਾ ਇਸ਼ੂ ਬਣ ਰਿਹਾ ਵੀ ਉਹ ਗੁਜਰਾਤ ਤੋਂ ਇੱਕ ਲੜਕੀ ਆਉਂਦੀ ਹੈ ਔਰ ਹਿੰਦੂ ਧਰਮ ਦੀ ਲੜਕੀ ਆਉਂਦੀ। ਹਾਲਾਂਕਿ ਅਸੀਂ ਚੈਨਲ ਦੇ ਮਾਧਿਅਮ ਇਹ ਕਹਿਣਾ ਚਾਹੁੰਦੇ ਵੀ ਸਾਰੇ ਧਰਮ, ਭਾਈ ਸਾਹਿਬ ਨੇ ਵੀ ਕਿਹਾ, ਸਤਿਕਾਰਯੋਗ ਨੇ, ਲੇਕਿਨ ਜੋ ਮਾਨ ਮਰਿਆਦਾ ਹਰੇਕ ਧਰਮ ਦੀ ਹੁੰਦੀ ਹੈ, ਮਾਨ ਮਰਿਆਦਾ ਰਹਿਣਾ ਚਾਹੀਦਾ। ਇੱਕ ਬੰਨੇ ਇਹ ਲੜਕੀ ਜਿਹੜੀ ਇਹ ਕਹਿ ਰਹੀ ਕਿ ਮੈਨੂੰ ਪਤਾ ਨਹੀਂ ਸੀ ਇਹਨਾਂ ਚੀਜ਼ਾਂ ਦਾ, ਦੂਸਰੇ ਬੰਨੇ 1 ਘੰਟਾ ਇਹ ਦਰਬਾਰ ਸਾਹਿਬ ਦੇ ਵਿੱਚ ਰਹਿੰਦੀ ਹੈ ਔਰ ਉੱਥੇ ਜਿਹੜਾ ਸੇਵਾ ਵੀ ਕਰਦੀ ਹੈ, ਭਾਂਡਿਆਂ ਦੀ, ਬਰਤਨਾਂ ਦੀ ਸੇਵਾ ਵੀ ਕਰਦੀ ਹੈ ਔਰ ਸ਼ਾਇਦ ਉੱਥੇ ਜਿਹੜਾ ਸੇਵਾ ਦੇ ਵਿੱਚ ਵੀ ਹਿੱਸਾ ਪਾਉਂਦੀ, 2100 ਰੁਪਈਆ, ਸ਼ਾਇਦ 2500 ਰੁਪਈਆ ਪਾਉਂਦੀ ਹੈ। ਦੂਸਰੇ ਬੰਨੇ ਕਹਿ ਰਹੀ ਵੀ ਮੈਨੂੰ ਮਾਨ ਮਰਿਆਦਾ ਦਾ ਪਤਾ ਨਹੀਂ ਸੀ, ਇਸ ਕਰਕੇ ਮੈਨੂੰ ਮਾਫੀ ਦਿੱਤੀ ਜਾਵੇ।
ਵੇਖੋ ਨਾ, ਕੋਈ ਵੀ ਕਿਸੇ ਧਰਮ ਸਥਾਨ ਤੇ ਜਾਂਦਾ ਨਾ, ਪਹਿਲਾਂ ਧਰਮ ਦੀ ਸਾਰੀ ਹਿਸਟਰੀ ਪੜ੍ਹਦਾ, ਕੋਈ ਅਨਪੜ੍ਹ ਤਾਂ ਹੈ ਨਹੀਂ ਵੀ ਪਿੰਡੋਂ ਉੱਠ ਕੇ ਟੁਰ
ਨਾਲੇ ਉਹ ਵੀ ਆਪਣੇ ਦਰਬਾਰ ਸਾਹਿਬ ਦੀ।
ਦਰਬਾਰ ਸਾਹਿਬ ਦੀ ਪਹਿਲਾਂ ਉੱਥੇ ਸਾਰੀ ਸਾਡੇ ਲਿਖ ਕੇ ਲਾਇਆ ਬੋਰਡਾਂ 'ਚ, ਸਿੱਖ ਧਰਮ ਦੀ
ਬਿਲਕੁਲ ਜੀ, ਮੋਬਾਈਲ ਵਰਤਣਾ ਵਧੀਆ,
ਮੋਬਾਈਲਾਂ 'ਚ ਸਭ ਕੁਝ ਹਿਸਟਰੀ ਪਾਈ ਹੋਈ ਹੈ ਦਰਬਾਰ ਸਾਹਿਬ ਦੀ। ਉਹ ਦਰਬਾਰ ਸਾਹਿਬ ਤੋਂ ਲੰਘਦੀ, ਉੱਥੇ ਮੱਥਾ ਨਹੀਂ ਟੇਕਿਆ, ਦਰਬਾਰ ਸਾਹਿਬ ਅੰਦਰ ਮੱਥਾ ਟੇਕਣ ਨਹੀਂ ਗਈ ਉਹ।
ਹਾਂ, ਬਿਲਕੁਲ।
ਉਹ ਉੱਥੇ ਲੱਗੀ ਫਿਰੀ, ਘੰਟਾ ਅੰਦਰ ਘੁੰਮੀ, ਉਸ ਤੋਂ ਬਾਅਦ 'ਚ ਉਹਨੇ ਆਪਣਾ ਯੋਗਾ ਦਾ ਥਾਂ ਵੇਖਿਆ, ਥਾਂ ਵੇਖ ਕੇ ਯੋਗਾ ਸ਼ੁਰੂ ਕਰਤਾ। ਪਹਿਲੀ ਗੱਲ ਉਹ ਮੁਲਾਜ਼ਮਾਂ ਨੂੰ ਕਿਹੜੇ ਉੱਥੇ ਦਰਬਾਰ ਸਾਹਿਬ ਦੇ ਉਹਨਾਂ ਕਾਰਵਾਈ ਕਰਨੀ ਚਾਹੁੰਦਾ, ਉਦੋਂ ਉਹਨੂੰ ਰੋਕ ਫੜ ਲੈਣਾ ਚਾਹੀਦਾ ਉਹਨੂੰ। ਤੇ ਨਹੀਂ ਫੜਿਆ ਤੇ ਚਲੋ ਜਿਹੜੀ ਘਟਨਾ ਵਾਪਰੀ ਹੁਣ ਕਾਰਵਾਈ ਕੀਤੀ ਆ। ਹੁਣ ਅਸੀਂ ਆਹੀ ਕਹਾਂਗੇ ਸ਼੍ਰੋਮਣੀ ਕਮੇਟੀ ਨੂੰ ਵੀ ਇਕੱਲਾ ਪਰਚਾ ਕਰਾ ਕੇ ਗੱਲ ਨਹੀਂ ਸਰਨੀ, ਇਕੱਲਾ ਪਰਚਾ ਕਰਤਾ ਤੁਸੀਂ, FIR ਤੁਹਾਨੂੰ ਥਾਣੇ ਨਾਲ ਦੇਤੀ ਆ। ਇਹਦੀ ਗੰਭੀਰਤਾ ਨਾਲ ਇਨਕੁਆਇਰੀ ਕਰਨ ਵੀ ਕਿਵੇਂ ਆਈ, ਕਿਹਦੇ ਕਹਿਣ ਤੇ ਆਈ ਆ। ਫਿਰ ਲੋਕਾਂ ਸਾਹਮਣੇ ਗੱਲ ਦੱਸਣ, ਰੱਖਣ ਵੀ ਕੀ ਗੱਲ ਹੈਗੀ ਆ। ਫਿਰ ਗੱਲ ਬਣੂਗੀ। ਕਿੰਨਾ ਚਿਰ ਪੂਰੀ ਪ੍ਰਸ਼ਾਸਨ ਇਨਕੁਆਇਰੀ ਨਹੀਂ ਕਰਦਾ। ਹੁਣ ਸਾਡੇ ਕੋਲ ਤਾਂ ਕੋਈ ਅਧਿਕਾਰ ਨਹੀਂ, ਆਪਾਂ ਜਾ ਕੇ ਉੱਥੇ ਗੁਜਰਾਤ ਜਾ ਕੇ ਉੱਥੇ ਪੁੱਛ-ਦੱਸ ਕਰ ਸਕਨੇ ਆਂ। ਬਿਲਕੁਲ। ਇਹ ਕਾਨੂੰਨ ਦੇ ਮੁਤਾਬਕ ਹੀ ਹੋਣੀ ਆ। ਪੰਜਾਬ ਦਾ ਪ੍ਰਸ਼ਾਸਨ ਜਾ ਸਕਦਾ, ਇੱਥੋਂ ਕੋਈ DSP ਲਾਵਣ, ਕੋਈ ਵੀ ਅਫਸਰ ਲਾਵਣ, ਜਾ ਕੇ ਉੱਥੇ ਸਾਰੀ ਛਾਣਬੀਨ ਕਰਕੇ ਉਹਦੀ ਪੁੱਛ-ਦੱਸ ਕਰਕੇ ਆਵਣ ਤੇ ਫਿਰ ਲੋਕ ਸੱਚਾਈ ਸਾਹਮਣੇ ਆਵੇਗੀ।
ਭਾਈ ਸਾਹਿਬ, ਜਿਸ ਤਰ੍ਹਾਂ ਇਹ ਲੜਕੀ ਹੈ, ਇੱਕ ਇਹ ਵੀ ਕਹਿ ਸਕਦੇ ਗੁਜਰਾਤ ਜਿੱਥੇ ਮੁੱਖ ਮੰਤਰੀ ਆਪਣੇ ਰਹੇ ਆ ਪਹਿਲਾਂ, ਹੁਣ ਮੌਜੂਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਆ, ਔਰ ਦੂਸਰੇ ਬੰਨੇ ਜੇਕਰ ਆਪਾਂ ਗੱਲ ਕਰਦੇ ਹਾਂ ਔਰ BJP ਨਾਲ ਨਾਤਾ ਉਹਨਾਂ ਦਾ ਜੁੜਨਾ, ਔਰ ਤੀਸਰੇ ਬੰਨੇ ਪੰਜਾਬ ਜਾ ਕੇ ਦਰਬਾਰ ਸਾਹਿਬ ਤੇ ਇਹੋ ਜਿਹੀਆਂ ਹਰਕਤਾਂ ਕਰਨੀਆਂ, ਔਰ ਤੀਸਰੇ ਬੰਨੇ ਇਹ ਗੱਲ ਕਰ ਸਕਦੇ ਵੀ ਜਿੰਨੇ ਵੀ BJP ਦੇ ਜਿਹੜੇ ਕਹਿ ਸਕਦੇ ਵੀ ਕੋਈ ਹੁੰਦਾ ਹੈ ਆਪਣੇ ਐਂਟੀ ਹੁੰਦਾ ਸਿੱਖ ਧਰਮ ਦੇ, ਉਹ ਕੰਗਨਾ ਰਣੌਤ ਵਾਲੀ ਗੱਲ ਮੈਨੂੰ ਤਾਂ ਬਣਦੀ ਹੈ। ਜਿਵੇਂ ਹੁਣ ਐਂਟੀ ਸੈੱਲ ਵੀ ਮੈਂ ਸੁਣਿਆ ਵੀ ਜਿਹੜਾ BJP ਦਾ ਹੈਗਾ, ਉਹ ਵੀ ਇਸ ਗੱਲ ਨੂੰ ਟਰੋਲ ਕਰ ਰਿਹਾ। ਜਿਵੇਂ ਹੁਣ ਸਿੱਖਾਂ ਨੇ, ਸਿੱਖ ਧਰਮ ਵਾਲੇ ਜਿਹੜੇ ਕੋਈ ਮੀਡੀਆ ਨੇ ਜਾਂ ਜਿਸ ਤਰ੍ਹਾਂ SGPC ਨੇ ਸਟੈਂਡ ਲਿਆ, ਉਹ ਵੀ ਇਹਨੂੰ ਡਿਫੈਂਸ ਕਰ ਰਿਹਾ ਆਪਣੀ ਜਿਹੜੀ ਲੜਕੀ ਨੂੰ।
ਵੇਖੋ ਨਾ, ਉਹ ਉਹਨਾਂ ਤੱਕ ਭੇਜੀ, ਉਹਨਾਂ ਤਾਂ ਗੱਲ ਕਰਨੀ ਹੈ। ਜਿਹੜਾ ਬੀਜੇਪੀ ਨੇ ਤਾਂ ਗੱਲ ਕਰਨੀ, ਬੀਜੇਪੀ ਦੇ ਤਾਂ ਉਹ ਮੈਂਬਰ ਹੈ। ਬੀਜੇਪੀ ਨੇ ਤਾਂ ਸਾਰਾ ਜੋ ਸੰਘ ਤੋਂ ਆਰਐਸਐਸ ਚੋਂ ਬੀਜੇਪੀ ਨਿਕਲੀ ਤੋਂ ਏਜੰਡਾ ਇਕੱਠਾ ਹੀ ਹੈ। ਜੋ ਨਾਗਪੁਰ ਤੋਂ ਫੈਸਲਾ ਆਉਂਦਾ, ਉਹ ਬੀਜੇਪੀ ਨੂੰ ਮੰਨਣਾ ਪੈਂਦਾ। ਜੋ ਵੀ ਮਤਲਬ ਕਿ ਗੱਲ
ਕਿੰਨਾ ਟਾਈਮ ਹੋ ਗਿਆ?
ਨਾਗਪੁਰ ਚੱਲਦੀ, ਉਹੀ ਗੱਲ ਚੱਲਣੀ ਹੈ।
10, 11 ਮਿੰਟ।
ਤੇ ਉਹ ਬੀਜੇਪੀ ਦਾ ਸਾਰਾ ਨਾਗਪੁਰ ਵਾਲਾ ਦਾ ਕੀਤਾ ਏਜੰਡਾ ਤੇ ਬੀਜੇਪੀ ਨੇ ਅੱਗੇ ਲਾਗੂ ਕਰਾਉਣਾ। ਉਹਨਾਂ ਲਾਗੂ ਕਰਾਇਆ, ਉਹ ਹੁਣ ਸਭ ਕੁਝ ਬੋਲਣਗੇ। ਉਹ ਤਾਂ ਸਿੱਖਾਂ ਦੇ ਖਿਲਾਫ ਹੀ ਬੋਲਣਗੇ, ਸਾਰੀ ਗੱਲ ਵੀ ਕਰਨਗੇ ਜੀ ਇੱਥੇ ਸਾਂਝਾ ਕੇਂਦਰ ਕਿਉਂ ਲਿਖਿਆ, ਬੜੇ ਇੱਥੇ ਕੱਲ੍ਹ ਦੇ ਬਹਿਸਾਂ ਚੱਲਣਾ ਛਿੜੀਆਂ ਹੋਈਆਂ ਨੇ। ਉਹ ਸਾਡੇ ਕਿਹੜੇ ਸਿੱਖ ਵਿਰੋਧੀ, ਸਾਡੇ ਵੀ ਕਿਹੜੇ ਬੀਜੇਪੀ ਦੇ ਦੱਲੇ ਨੇ, ਦਲਾਲ ਨੇ, ਉਹ ਵੀ ਇਸ ਗੱਲ ਦੀ ਸਪੋਰਟ ਕਰ ਰਹੇ ਨੇ ਵੀ ਐਂ ਨਹੀਂ ਹੋਣਾ ਚਾਹੀਦਾ, ਚੌਂ ਵਰਨਾਂ ਨੂੰ ਸਾਂਝਾ, ਚੌਂ ਵਰਨਾਂ ਨੂੰ ਸਾਂਝਾ ਪਜੇ, ਉੱਥੇ ਆਵੇ ਕੋਈ ਹਿੰਦੂ ਵੀ ਆਵੇ, ਮੁਸਲਮਾਨ ਵੀ ਆਵੇ, ਸਿੱਖ ਹੀ, ਜੈਨੀ, ਬੋਧੀ, ਪਾਰਸੀ ਕੋਈ ਵੀ ਆਵੇ।
ਗੋਰੇ ਲੋਕ ਆਉਂਦੇ ਆ, ਅੰਗਰੇਜ਼।
ਕੋਈ ਵੀ ਮਰਜ਼ਾਦਾ ਉੱਥੇ ਸ੍ਰੀ ਦਰਬਾਰ ਸਾਹਿਬ ਦੀ ਗੁਰੂ ਰਾਮਦਾਸ ਲਾਗੂ ਹੁੰਦੀ ਹੈ।
ਬਿਲਕੁਲ।
ਜਿਹੜੀ ਮਰਜ਼ਾਦਾ ਗੁਰੂ ਰਾਮਦਾਸ ਨੇ ਬਣਾਈ ਹੈ ਹਰਿਮੰਦਰ ਸਾਹਿਬ ਦੀ, ਗੁਰੂ ਗੋਬਿੰਦ ਸਿੰਘ ਸਿੱਖ ਰਹਿਤ ਮਰਜ਼ਾਦਾ ਬਣਾਈ, ਉਹੀ ਲਾਗੂ ਹੋਣੀ ਆ। ਉੱਥੇ ਇਹ ਨਹੀਂ ਉੱਥੇ ਕੋਈ ਆਖੇ ਕੋਈ ਮੰਦਿਰ 'ਚ ਉੱਥੇ ਆਣ ਕੇ ਕੋਈ ਆਖੇ ਕਿ ਮੈਂ ਪੂਜਾ ਕਰਨ ਲੱਗ ਪਾਂਗਾ।
ਬਿਲਕੁਲ।
ਜਾਂ ਕੋਈ ਆਖੇ ਵੀ ਉੱਥੇ ਮੈਂ ਨਮਾਜ਼ ਪੜ੍ਹੇ, ਗੱਲਾਂ ਉੱਥੇ ਨਹੀਂ ਲਾਗੂ ਹੁੰਦੀਆਂ। ਦਰਬਾਰ ਸਾਹਿਬ ਦੀ ਜਿਹੜੀ ਮਰਜ਼ਾਦਾ ਦਰਬਾਰ ਸਾਹਿਬ ਦੀ ਲਾਗੂ ਹੋਣੀ ਹੈ।
ਬਿਲਕੁਲ।
ਸਿੱਖ ਰਹਿਤ ਮਰਜ਼ਾਦਾ ਹੀ ਲਾਗੂ ਹੋਣੀ ਆ। ਆਉਣ ਸਾਰੇ, ਸਾਰਿਆਂ ਨੂੰ ਰਸਤਾ ਲੰਗਰ ਛਕਣ, ਪ੍ਰਸ਼ਾਦਾ ਛਕਣ, ਸੇਵਾ ਕਰਨ, ਬਾਣੀ ਪੜ੍ਹਨ, ਸਾਰਿਆਂ ਨੂੰ ਅਧਿਕਾਰ ਆ। ਸੇਵਾ ਕੋਈ ਵੀ ਕਰ ਸਕਦਾ। ਲੰਗਰ ਕੋਈ ਵੀ ਪੰਗਤ 'ਚ ਬਹਿ ਸਾਰੇ ਛਕਦੇ ਨੇ।
ਸੇਵਾ ਕੋਈ ਵੀ ਸਾਰੇ ਕਰ ਸਕਦੇ ਨੇ।
ਗੁਰਬਾਣੀ ਕੋਈ ਵੀ ਉੱਤੇ ਗੁਟਕਾ ਸਾਹਿਬ ਪਏ ਪੜ੍ਹੇ, ਹਰ ਪੜ੍ਹਨ ਦਾ ਅਧਿਕਾਰ ਹੈ। ਹਿੰਦੂ ਵੀ ਪੜ੍ਹ ਸਕਦਾ, ਮੁਸਲਮਾਨ ਵੀ ਪੜ੍ਹ ਸਕਦਾ, ਜੈਨੀ, ਬੋਧੀ, ਪਾਰਸੀ ਵੀ ਪੜ੍ਹ ਸਕਦਾ ਹੈ। ਫਿਰ ਸਾਡੇ ਸਿੱਖ ਰਹਿਤ ਮਰਜ਼ਾਦਾ ਅਨੁਸਾਰ ਪੜ੍ਹ ਸਕਦਾ ਹੈ। ਇਹ ਨਹੀਂ ਵੀ ਆਪਦੇ ਧਰਮ ਦੇ ਮੁਤਾਬਕ ਨਹੀਂ ਪੜ੍ਹ ਸਕਦਾ। ਇੱਥੇ ਦਰਬਾਰ ਸਾਹਿਬ ਦੀ ਮਰਜ਼ਾਦਾ ਹੀ ਲਾਗੂ ਹੋਊਗੀ। ਜੇ ਉੱਥੇ ਗੋਇੰਦਵਾਲ ਸਾਹਿਬ ਆਇਆ ਸੀ ਆਪਣਾ ਅਕਬਰ ਬਾਦਸ਼ਾਹ, ਤੇ ਪਹਿਲਾਂ ਉਹਨੂੰ ਪ੍ਰਸ਼ਾਦਾ ਪੰਗਤ 'ਚ ਬਹਿ ਕੇ ਛਕਣਾ ਹੀ ਪਿਆ ਸੀ।
ਜੋ ਮਰਿਆਦਾ ਸੀ।
ਜੋ ਮਰਜ਼ਾਦਾ ਸੀ ਗੁਰੂ ਬਣਾਈ ਸੀ ਗੁਰੂ ਅਮਰਦਾਸ ਜੀ, ਉਹਨੂੰ ਲਾਗੂ ਕਰਨੀ ਪਈ ਸੀ।
ਠੀਕ ਹੈ।
ਇਹ ਸਾਡਾ ਇਤਿਹਾਸ ਆ ਜੀ। ਉਹ ਜਿਹੜੀ ਲੜਕੀ ਨੇ ਗਲਤੀ ਕੀਤੀ ਆ, ਬਹੁਤ ਵੱਡੀ ਕੀਤੀ ਆ, ਕਰਾਈ ਆ, ਬੀਜੇਪੀ ਦੇ ਕਹਿਣ ਤੇ ਹੋਈ ਆ। ਤੇ ਉਹ ਸਿੱਖ ਕੌਮ ਵਾਸਤੇ ਅੱਗੇ ਵਾਸਤੇ ਵੀ ਜਾਗਰਤ ਹੋਵੇ, ਸ਼੍ਰੋਮਣੀ ਕਮੇਟੀ ਵੀ ਜਾਗਰਤ ਹੋਵੇ ਵੀ ਕਿਹੜੇ ਉਹਨਾਂ ਦੇ ਆਪਣੀ ਟਾਸਕ ਫੋਰਸ ਆ ਜਾਂ ਕਿਹੜੇ ਉਹਨਾਂ ਸੇਵਾਦਾਰ ਨੇ, ਉਹ ਪੂਰੀ ਤਰ੍ਹਾਂ ਜਾਗਰਤ ਹੋਣ ਕਿ ਕੋਈ ਵੀ ਉਹ ਦਰਬਾਰ ਸਾਹਿਬ ਆਣ ਕੇ ਇਹੋ ਜਿਹੀ ਹਰਕਤ ਕਰਦਾ ਤੇ ਉਹਨੂੰ ਤੁਰੰਤ ਕਾਰਵਾਈ ਕੀਤੀ ਜਾਵੇ।
ਭਾਈ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਟਾਸਕ ਫੋਰਸ ਉੱਥੇ ਹੈਗੀ ਹੈ, ਪਿੱਛੇ ਜਿਹੇ ਮਨੁੱਖਤਾ ਦੀ ਸੇਵਾ ਵਾਲੇ ਭਾਈ ਗੁਰਪ੍ਰੀਤ ਸਿੰਘ ਮੰਟੂ ਜੀ ਆਏ ਸੀਗੇ, ਉਹ ਤੁਸੀਂ ਵੀਡੀਓ ਵੇਖੀ ਹੋਊ, ਕਾਫੀ ਵਾਇਰਲ ਹੋਈ ਸੀਗੀ। ਹਾਲਾਂਕਿ ਜਿਹੜਾ ਉਹ ਬੜੀ ਵੱਡੇ ਪੱਧਰ ਤੇ ਸੇਵਾ ਕਰਦੇ ਆ, ਮਨੁੱਖਤਾ ਦੀ ਸੇਵਾ ਕਹਿ ਲਓ ਵੀ ਜਿਹੜੇ ਇੱਕ ਨਵਾਂ ਜੀਵਨ ਦਿੰਦੇ ਆ ਲੋਕਾਂ ਨੂੰ, ਜਿਹੜੇ ਕੋਈ ਹੈਂਡੀਕੈਪਟ ਹੁੰਦੇ ਆ, ਇੱਥੋਂ ਤੱਕ ਵੀ ਸਰੀਰ ਦੇ ਵਿੱਚ ਕਈਆਂ ਥਾਵਾਂ ਤੇ ਕੀੜੇ ਵੀ ਚੱਲੇ ਹੁੰਦੇ ਆ, ਉਹ ਆਪਦੇ ਮਨੁੱਖਤਾ ਦੀ ਸੇਵਾ ਸੈਂਟਰ 'ਚ ਲੈ ਕੇ ਜਾਂਦੇ ਆ ਔਰ ਵੱਡੇ ਪੱਧਰ ਤੇ ਸੇਵਾ ਕਰਦੇ। ਪਿੱਛੇ ਜਿਹੇ ਉਹ ਦਰਬਾਰ ਸਾਹਿਬ ਆਏ ਸੀ, ਉੱਥੇ ਉਹਨਾਂ ਨੇ ਜਿਹੜੇ ਉਹਨਾਂ ਦੇ ਚਾਹਣ ਵਾਲੇ ਸੀ, ਕੋਈ ਪਿਆਰ ਕਰਨ ਵਾਲੇ ਸੀ, ਉਹਨਾਂ ਨਾਲ ਫੋਟੋਆਂ ਕਰਾ ਰਹੇ ਸੀ ਜਾਂ ਵੀਡੀਓ ਬਣਾ ਰਹੇ ਸੀਗੇ। ਉਹ ਤੁਸੀਂ ਦੇਖਿਆ ਉਹ ਕਿਸ ਤਰ੍ਹਾਂ ਟਾਸਕ ਫੋਰਸ ਨੇ ਕਿਸ ਤਰ੍ਹਾਂ ਦਾ ਵਿਵਹਾਰ ਕੀਤਾ। ਹੁਣ ਇੱਥੇ 1 ਘੰਟਾ ਉਹ ਲੜਕੀ ਗੁਜ਼ਰੀ ਰਹੀ ਹੈ ਤੇ ਉੱਥੇ ਉਹਨੇ ਕਾਫੀ ਵੀਡੀਓ ਵਗੈਰਾ ਬਣਾਈਆਂ, ਫੋਟੋਆਂ ਵੀ ਖਿੱਚੀਆਂ, ਇੱਥੋਂ ਤੱਕ ਕਿ ਆਸਣ ਵੀ ਕੀਤਾ। ਉਹ ਕੋਈ 10-5 ਮਿੰਟ 'ਚ ਤਾਂ ਹੋ ਨਹੀਂ ਗਿਆ ਹੋਣਾ। ਤੇ ਫਿਰ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਕੋਲੈਪਸ ਟਾਸਕ ਫੋਰਸ ਦਾ ਵੀ ਹੋ ਸਕਦਾ, ਸ਼੍ਰੋਮਣੀ ਕਮੇਟੀ ਦਾ ਵੀ ਹੋ ਸਕਦਾ।
ਵੇਖੋ, ਹੋ ਸਭ ਕੁਝ ਸਕਦਾ, ਉਹ ਜੋ ਵੀ ਇਸ ਗੱਲ ਤੋਂ ਕੋਈ ਇਨਕਾਰ ਨਹੀਂ ਕੀਤਾ ਜਾ ਸਕਦਾ। ਜੋ ਵੀ ਚਲੋ ਆਪਾਂ ਇਸ ਗੱਲ ਤੇ ਉਹਨਾਂ ਪਰਚਾ ਕਰਾਇਆ, ਆਪਾਂ ਗੱਲ ਨਹੀਂ ਕਹਿੰਦੇ। ਫਿਰ ਟਾਸਕ ਫੋਰਸ ਜਦੋਂ ਤਾਂ ਸਾਡੇ ਵਰਗਿਆਂ ਨੂੰ, ਅਸੀਂ 328 ਸਰੂਪਾਂ ਦਾ ਹਿਸਾਬ ਲੈਣ ਵਾਸਤੇ ਗਏ, ਉੱਥੇ ਮੋਰਚਾ ਲਾਇਆ ਸੀ, ਸ਼ਾਂਤਮਈ ਤਰੀਕੇ ਨਾਲ ਸ਼੍ਰੋਮਣੀ ਕਮੇਟੀ ਦਫ਼ਤਰ ਅੱਗੇ ਲਾਇਆ ਸੀ। ਤੇ ਸਾਡੇ ਨਾਲ ਉੱਥੇ ਮਾਤਾਵਾਂ ਸੀ, ਭੈਣਾਂ ਸੀ, ਬਜ਼ੁਰਗ ਸਾਡੇ ਨਾਲ ਸਾਰਾ ਸੀਗਾ। ਉਹਨਾਂ ਕਿਹੜੀਆਂ ਭੈਣਾਂ ਨੂੰ ਤਾਂ ਕਿਹੜਾ ਤਸ਼ੱਦਦ ਕੀਤਾ ਉਹਨਾਂ, ਟਾਸਕ ਫੋਰਸ ਲੇਡੀ ਉਹਨਾਂ ਕੋਲ ਬਹੁਤ ਭਰਤੀ, ਉਹਨਾਂ ਨੇ ਤਸ਼ੱਦਦ ਕੀਤਾ ਭੈਣਾਂ ਨੂੰ, ਥੁੱਕ ਕੇ ਕਹਿੰਦੇ ਚੱਟੋ। ਤੇ ਕਿਹੜੇ ਸਾਡੇ ਸਿੰਘਾਂ ਤੇ ਜਾਂ ਮੇਰੀ ਇੱਥੇ ਬਾਂਹ ਤੋੜੀ ਗਈ, ਸਾਡੇ ਤੇ ਉਹਨਾਂ ਕੋਲ ਘੱਟ ਤੋਂ ਘੱਟ 2000 ਗੁੰਡਾ ਇਕੱਠਾ ਕੀਤਾ ਉਹਨਾਂ ਟਾਸਕ ਫੋਰਸ ਦਾ। ਤੇ ਉਹਨਾਂ ਸਾਨੂੰ 4-5 ਘੰਟੇ ਸਾਡੇ ਤਸ਼ੱਦਦ ਕੀਤਾ। ਉਦੋਂ ਉਹਨਾਂ ਕੋਲ ਸਾਰਾ ਪ੍ਰਬੰਧ ਹੋ ਜਾਂਦਾ ਹੈ, ਸਭ ਕੁਝ ਹੋ ਜਾਂਦਾ ਹੈ। ਜਦੋਂ ਕੋਈ ਉੱਥੇ ਦਰਬਾਰ ਸਾਹਿਬ, ਅਸੀਂ ਤਾਂ 328 ਸਰੂਪਾਂ ਦਾ ਹਿਸਾਬ ਲੈਣ ਵਾਸਤੇ ਗਏ ਸੀਗੇ, ਉਦੋਂ ਸਭ ਕੁਝ ਨਿਕਲ ਆਉਂਦਾ ਹੈ। ਤੇ ਜਦੋਂ ਉੱਥੇ ਕੋਈ ਗੁਰੂ ਸਾਹਿਬ ਦੀ ਬੇਅਦਬੀ ਕਰਨ ਵਾਸਤੇ ਆਉਂਦਾ, ਉਦੋਂ ਉਹਨਾਂ ਕੋਲ ਦਿਸਦਾ ਨਹੀਂ ਗਾ। ਬਿਲਕੁਲ। ਜਾਂ ਤਾਂ ਉਦੋਂ ਹੁਣ ਬਾਬਾ ਬੁੱਢਾ ਸਾਹਿਬ ਹੋਇਆ ਤੇ ਉੱਥੇ ਉਹਨੂੰ 2 ਘੰਟੇ ਟਾਸਕ ਫੋਰਸ ਵਾਸਤੇ ਕਮਰੇ 'ਚ ਉਹਨੂੰ ਪੁੱਛ-ਦੱਸ ਕਰਦੇ, ਉਹਨੂੰ ਸੋਧਾ ਲਾਉਂਦੇ, ਉਹਨੂੰ ਪੁੱਛਦੇ ਕਿਹਦੇ ਕਹਿਣ ਤੇ ਤੂੰ ਆਇਆ ਹੈ। ਉਹਨੂੰ ਤਾਂ ਮਿੰਟੋ ਮਿੰਟੀ ਉਹਨਾਂ ਪ੍ਰਸ਼ਾਸਨ ਸਿੰਘਾਂ ਦਾ ਤੋਂ ਪਹਿਲਾਂ ਪ੍ਰਸ਼ਾਸਨ ਦੇ ਹਵਾਲੇ ਵੀ ਕਰ ਦਿੰਦੇ ਆ। ਇਹ ਗੱਲਾਂ ਸਾਰੀਆਂ ਹੈਗੀਆਂ ਵੀਰ ਜੀ, ਜਦੋਂ ਕੋਈ ਇਹਦੇ ਸ਼੍ਰੋਮਣੀ ਕਮੇਟੀ 'ਚ ਬਹੁਤ ਵੱਡੀ ਗਲਤੀ ਆ, ਬਹੁਤ ਵੱਡੀ ਇਹਦੇ 'ਚ ਮਤਲਬ ਕਿ ਮੈਂ ਸਮਝਣਾ ਵੀ ਨਾਕਾਮੀ ਆ। ਵੀ ਉਹਨੂੰ ਜਿਹੜਾ ਦਰਬਾਰ ਸਾਹਿਬ, ਉਹਨੂੰ ਵੀ ਇਹਦੇ ਵੀ ਪੁੱਛਦੇ ਪੁੱਛ-ਦੱਸ ਕਰਦੇ, ਕਿਹੜੀ ਆ ਅਰਚਨਾ ਆਈ ਸੀ, ਜਾਂ ਕਹਿੰਦੇ ਉੱਥੇ ਬਾਬਾ ਬੁੱਢਾ ਸਾਹਿਬ ਬੇਅਦਬੀ ਕੀਤੀ ਆ। ਉਹਨੂੰ ਪਹਿਲਾਂ ਆਪਦੇ ਦਫ਼ਤਰ 'ਚ ਲਾਈ ਨੇ 2 ਘੰਟੇ 4 ਘੰਟੇ ਰੱਖਦੇ, ਜਥੇਬੰਦੀਆਂ ਆਉਂਦੀਆਂ, ਵਿਚਾਰ ਕਰਦੇ, ਫਿਰ ਅਗਲੀ ਗੱਲ ਕਰਦੇ, ਫਿਰ ਉਹਨੂੰ ਪ੍ਰਸ਼ਾਸਨ ਦੇ ਹਵਾਲੇ ਕਰਦੇ, ਪੁੱਛ ਕਿੱਥੋਂ ਆਇਆ, ਕਿਵੇਂ ਆਇਆ। ਹੁਣ ਪ੍ਰਸ਼ਾਸਨ ਨੂੰ ਤਾਂ ਕੋਈ ਗੱਲ ਕਰਨੀ ਨਹੀਂ ਗੀ। ਪ੍ਰਸ਼ਾਸਨ ਨੂੰ 295 ਪਰਚਾ ਕਰਕੇ ਤਿੰਨ ਟੁਕੜਿਆਂ ਦਾ ਕਾਗਜ਼ 295 ਲਾ ਕੇ ਉਹਨਾਂ ਦੇ ਹੱਥ 'ਚ ਫੜਾ ਦੇਣਗੇ, ਉਹ ਤੋਂ ਬਾਅਦ ਕੋਈ ਕਾਰਵਾਈ ਹੋਣੀ ਨਹੀਂ ਗੀ। ਇਹ ਗੱਲ ਕਿਵੇਂ ਬੇਅਦਬੀ ਕੀਤੀ, ਕਿਹਨੇ ਭੇਜਿਆ ਇਹਨੂੰ, ਹੁਣ ਅਰਚਨਾ ਨੇ ਕਿਵੇਂ ਭੇਜਿਆ, ਅਰਚਨਾ ਕਿਵੇਂ ਆਈ, ਜਾਂ ਕਿਹੜਾ ਬਾਬਾ ਬੁੱਢਾ ਸਾਹਿਬ ਕਿਵੇਂ ਆਇਆ, ਕਿਹਦੇ ਕਹਿਣ ਤੇ ਆਇਆ, ਕੋਈ ਪਤਾ ਨਹੀਂ ਲੱਗਾ। ਜੇ ਇੱਧਰ ਇੱਥੇ ਗੱਡੀ ਚੜ੍ਹਾਇਆ ਇੱਥੇ, ਉਹ ਕਹਿੰਦੇ ਸਾਨੂੰ ਜੀਰਾ ਨਹੀਂ ਫੜਾਇਆ, ਪ੍ਰਸ਼ਾਸਨ ਕਹਿੰਦਾ। ਹੁਣ ਸਾਨੂੰ ਤਾਂ ਕੋਈ ਨਾ ਰਾਹ ਦਿਸਦਾ ਨਹੀਂ ਵੀ ਕੀ ਕੌਮ ਜਾਵੇ ਤੇ ਜਾਵੇ ਕਿਹੜੇ ਪਾਸੇ। ਜੇ ਉਹ ਕੋਈ ਕਾਰਵਾਈ ਹੋ ਜਾਂਦੀ, ਫਿਰ 302 ਲੱਗ ਜਾਂਦੀਆਂ, ਪਰਚੇ ਦਰਜ ਹੋ ਜਾਂਦੇ, ਸਭ ਕੁਝ ਹੋ ਜਾਂਦੇ ਆ। ਪ੍ਰਸ਼ਾਸਨ ਘਰਾਂ ਦੇ ਰੇਡ ਕਰਨ ਲੱਗ ਪੈਂਦਾ, ਸਿੰਘਾਂ ਨੂੰ ਘਰੋਂ ਚੁੱਕ ਚੁੱਕ ਕੇ ਥਾਣੇ ਬੰਦ ਕੀਤਾ ਜਾਂਦਾ, ਫਿਰ ਉਹਨਾਂ ਧਾਰਾਂ ਵੀ ਜਿਹੜੀਆਂ ਨਹੀਂ ਬਣਦੀਆਂ ਉਹ ਲਾ ਦਿੰਦੇ। ਇਸ ਕਰਕੇ ਕਿੰਨਾ ਚਿਰ ਪੰਥ ਇਕੱਠਾ ਨਹੀਂ ਹੁੰਦਾ, ਸਾਰੇ ਜਥੇਬੰਦੀਆਂ ਇੱਕ ਪਲੇਟਫਾਰਮ ਇਕੱਠੀ ਨਹੀਂ ਹੁੰਦੀਆਂ, ਗੱਲ ਨਹੀਂ ਕਰਦੇ, ਓਨਾ ਚਿਰ ਕਿਹੜਾ ਸਿਲਸਿਲਾ ਬੇਅਦਬੀਆਂ ਦਾ ਰੁਕਣਾ ਬਹੁਤ ਔਖਾ ਹੈ। ਸਾਡੇ ਤਾਂ ਕੰਨ ਥੱਕ ਗਏ ਆ ਬੇਅਦਬੀਆਂ ਸੁਣ ਸੁਣ, ਗੱਲਾਂ ਸੁਣ ਸੁਣ ਸੁਣ, 20 ਸਾਲ ਹੋ ਗਏ ਆ, ਕੰਨ ਥੱਕ ਗਏ। ਜਾਂ ਦਿਨ ਸੁਣੀਦਾ ਬੇਅਦਬੀ ਉੱਥੇ ਹੋ ਗਈ। ਉਹ ਕਿਹੜੇ ਬੇਅਦਬੀ ਦੂਜੇ ਵਾਲੇ ਘਰੇ ਨਹੀਂ ਆਉਂਦੇ, ਪਰਚਾ ਕਰਾ ਕੇ ਉਹਦੀ ਜ਼ਮਾਨਤ ਪਹਿਲਾਂ ਕੋਈ ਘਰੇ ਆ ਬੈਠਾ ਹੁੰਦਾ, ਕਹਿੰਦਾ ਬੇਅਦਬੀ ਕਰਨ ਵਾਲਾ ਪਹਿਲਾਂ ਘਰੇ ਆਣ ਕੇ ਬੈਠਾ ਹੁੰਦਾ। ਇਹ ਗੱਲਾਂ ਨੇ।
ਭਾਈ ਸਾਹਿਬ, ਜਿਸ ਤਰ੍ਹਾਂ ਇਹ ਸਾਰੇ ਘਟਨਾਕ੍ਰਮ ਤੇ ਤੁਸੀਂ ਕਿਹਾ ਵੀ ਇਸ ਗੱਲ ਦੀ ਵੀ ਤੁਹਾਨੂੰ ਹੈਗੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਰਚਾ ਕਰਾਤਾ ਜਾਂ ਉੱਥੇ ਵੀ ਪੁਲਿਸ ਦੇ ਹਵਾਲੇ ਜਿਹੜੇ ਬੀੜ ਬਾਬਾ ਬੁੱਢਾ ਸਾਹਿਬ ਦੇ ਕਰਾਤਾ, ਕਿ ਸਾਡੀ ਸਰਵਉੱਚ ਅਕਾਲ ਤਖਤ ਸਾਹਿਬ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹੁਣ ਇਹ ਵੀ ਤੁਸੀਂ ਪ੍ਰਸ਼ਾਸਨ ਦਾ ਵੀ ਆਪਾਂ ਹਵਾਲਾ ਲਗਾਤਾਰ ਦਿੰਦੇ ਰਹਿੰਦੇ ਆ, ਬਰਨਾਲੇ ਕੇਸ ਦੇ ਵਿੱਚ ਵੀ ਹੈਗਾ, ਹੋਰ ਵੀ ਬੇਅਦਬੀਆਂ ਜਿੱਥੇ ਵੀ ਹੁੰਦੀਆਂ ਨੇ, ਵੀ ਪ੍ਰਸ਼ਾਸਨ ਇੱਕ ਟੁਕੜਾ, ਕਾਗਜ਼ ਦਾ ਟੁਕੜਾ ਤੁਹਾਡੇ ਹੱਥ 'ਚ ਦੇ ਦੂਗਾ। ਕਿ ਅਸੀਂ ਸਮਰੱਥ ਨਹੀਂ, ਸਿੱਖ ਸਾਡੇ ਸਮਰੱਥ ਨਹੀਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਨੇ ਪਰਪੱਕ ਨਹੀਂ ਹੈਗੀ ਜਾਂ ਅਕਾਲ ਤਖਤ ਸਾਹਿਬ ਜਿਹੜਾ ਪਰਪੱਕ ਨਹੀਂ ਹੈਗਾ ਕਿ ਅਸੀਂ ਆਪਣੇ ਫੈਸਲੇ ਆਪ ਕਰੀਏ? ਅਸੀਂ ਕਾਨੂੰਨ ਦਾ ਸਹਾਰਾ ਲੈਂਦੇ, ਫਿਰ ਕਿਉਂ ਲੈਂਦੇ ਜੇ ਅਸੀਂ ਸਰਵਉੱਚ ਫਿਰ ਕਿਵੇਂ ਹੋਏ?
ਵੇਖੋ ਨਾ ਕਿ ਅਕਾਲ ਤਖਤ ਸਾਹਿਬ ਕਦੀ ਯਾਦ ਹੁੰਦਾ ਸੀ, ਅਕਾਲੀ ਫੂਲਾ ਸਿੰਘ ਸਾਡਾ ਜਥੇਦਾਰ ਹੁੰਦਾ ਸੀ ਅਕਾਲ ਤਖਤ ਸਾਹਿਬ ਦਾ, ਤੇ ਸ਼ੇਰੇ ਪੰਜਾਬ ਨੂੰ ਉਹ ਮਤਲਬ ਕਿ ਸਜ਼ਾ ਲਾ ਦਿੰਦਾ ਸੀ। ਹੁਣ ਜਿਹੜਾ ਜਥੇਦਾਰ ਸਾਹਿਬ ਅਕਾਲ ਤਖਤ ਸਾਹਿਬ ਦਾ ਹੈ, ਉਹ ਤਾਂ ਵਿਚਾਰਾ ਡੰਡੇ ਦਾ ਲਾਇਸੈਂਸ ਨਹੀਂ ਦੇ ਸਕਦਾ ਕਿਸੇ ਨੂੰ, ਡੰਡੇ ਦਾ ਲਾਇਸੈਂਸ ਨਹੀਂ ਦੇ ਸਕਦਾ। ਤੇ ਜਿਹੜੇ ਉਹ ਜਥੇਦਾਰ ਕੀ ਫੈਸਲਾ ਲਵੇਗਾ ਹੁਣ? ਹੁਣ ਯੂਪੀ ਚੋਂ ਇਲੈਕਸ਼ਨ ਹਾਰੀ, ਬੀਜੇਪੀ ਹਾਰ ਗਈ ਆ। ਯੂਪੀ 'ਚ ਕਾਫੀ ਵੱਡੇ ਸੀਟਾਂ ਘਟੀਆਂ ਨੇ। ਮੋਹਨ ਭਾਗਵਤ ਨੇ ਮੀਟਿੰਗ ਸੱਦ ਲਈ ਆ, ਆਰਐਸਐਸ ਦੇ ਮੁਖੀ ਮੋਹਨ ਭਾਗਵਤ। ਉੱਥੇ ਜੋਗੀ ਵੀ ਗਿਆ, ਸਾਰੇ ਜਾ ਰਹੇ ਨੇ ਬੀਜੇਪੀ ਵਾਲੇ ਵੀ ਕੀ ਕਾਰਨ, ਕਿਉਂ ਇਲੈਕਸ਼ਨ ਹਾਰਿਆ, ਕਿਉਂ ਆਪਣੀ ਸਰਕਾਰ ਕਿਹੜਾ ਆਪਾਂ ਹਿੰਦੂ ਰਾਸ਼ਟਰ ਬਣਾਉਣਾ, ਕਿਉਂ ਘਾਟਾ ਪਿਆ ਹੈ? ਤੇ ਕਿਵੇਂ ਹੁਣ ਸਾਡੀ ਕੌਮ ਦਾ ਜਥੇਦਾਰ ਤੇ ਇੰਨੀ ਸਮਰੱਥਾ ਹੁੰਦੀ, ਕੌਮ ਨੇ ਜਥੇਦਾਰ ਚੁਣ ਕੇ ਬਣਾਇਆ ਹੁੰਦਾ। ਮੰਨ ਕੇ ਚੱਲੋ ਵੀ ਸ਼੍ਰੋਮਣੀ ਅਕਾਲੀ ਦਲ ਸਾਡਾ ਬਜ਼ੁਰਗਾਂ ਨੇ ਬਣਾਇਆ, ਖੂਨ ਡੋਲ੍ਹ ਕੇ ਬਣਾਇਆ ਸੀਗਾ। ਹੁਣ ਅਕਾਲੀ ਦਲ ਨੂੰ ਸੀਟਾਂ ਨਹੀਂ ਮਿਲੀਆਂ ਜਾਂ ਅਕਾਲੀ ਦਲ ਕਿੰਨੇ ਬਣ ਗਏ ਨੇ, ਜਥੇਦਾਰ ਸਾਰਿਆਂ ਨੂੰ ਇਕੱਠਾ ਕਰਕੇ ਇੱਕ ਕਲਾਵੇ 'ਚ ਲੈ ਕੇ ਇੱਕ ਸੱਦ ਕੇ ਸਾਰਿਆਂ ਨੂੰ ਬਰਾਬਰ ਤੇ ਦੇਵੇ ਤੇ ਸਾਰੇ ਜਥੇਬੰਦੀ ਇੱਕ ਹੋਣ, ਇੱਕ ਜਥੇਬੰਦੀਆਂ, ਫਿਰ ਉਹ ਜਿਹੜਾ ਮਰਜ਼ੀ ਕਦੋਂ ਕੌਮ ਇਕੱਠੀ ਹੋਊਗੀ, ਇੱਕ ਪਲੇਟਫਾਰਮ ਤੇ ਇਕੱਠੀ ਹੋਊਗੀ, ਤੇ ਉਹ ਕਿਹੜਾ ਮਰਜ਼ੀ ਫੈਸਲਾ ਲੈ ਸਕਦੀਆਂ ਨੇ। ਉਹ ਹੁਣ ਇੱਕ ਤੇ ਇੱਧਰ ਫੈਸਲਾ ਲੈਂਦਾ, ਚਾਰ ਦੂਜੇ ਪਾਸੇ ਚਲੇ ਜਾਂਦੇ ਆ। ਤੇ ਕੌਮ ਦੀ ਗੱਲ ਜਥੇਦਾਰ ਦੀ ਵਿੱਚ ਹੀ ਰਹਿ ਜਾਂਦੀ ਆ। ਤੇ ਜਿਹੜੇ ਆ ਇਹਨਾਂ 30 ਸਾਲ ਤੋਂ ਪਹਿਲਾਂ 25 ਸਾਲ ਇਹਨਾਂ ਬੀਜੇਪੀ ਨਾਲ ਸਮਝੌਤਾ ਰੱਖਿਆ ਤੇ ਸਾਰੀਆਂ ਆਰਐਸਐਸ ਦੀਆਂ ਮੀਟਿੰਗਾਂ ਅਟੈਂਡ ਕਰਦੇ ਰਹੇ, ਬਾਦਲ ਕੇ ਸਾਰਾ ਟੱਬਰ ਜਾਂਦਾ ਰਿਹਾ। ਹੁਣ ਵੋਟਾਂ ਦਾ ਸਮਝੌਤਾ ਟੁੱਟ ਗਿਆ ਤੇ ਹੁਣ ਉਹਨਾਂ ਨੂੰ ਸਿੱਖੀ ਯਾਦ ਆ ਗਈ। ਹੁਣ ਲੋਕ ਉਹਨਾਂ ਮਗਰ ਕਿਵੇਂ ਲੱਗ ਜਾਣਗੇ? ਕਿੰਨਾ ਚਿਰ ਵੋਟਾਂ ਦਾ ਸਮਝੌਤਾ ਰਿਹਾ, ਉਦੋਂ ਤਾਂ ਕਹਿੰਦੇ ਸਾਡਾ ਬੀਜੇਪੀ ਨਾਲ ਨਹੁੰ ਮਾਸ ਦਾ ਰਿਸ਼ਤਾ ਹੈ। ਹੁਣ ਵੋਟਾਂ ਦੀ ਸੀਟਾਂ ਦੀ ਗੱਲ ਨਹੀਂ ਬਣੀ ਤੇ ਹੁਣ ਰਿਸ਼ਤਾ ਟੁੱਟ ਗਿਆ ਹੈ। ਹੁਣ ਪੰਥ ਦੀ ਗੱਲ ਕਰ ਰਹੇ ਆ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਇਹਨਾਂ ਕਰਾਈ। ਪਹਿਲੋਂ ਦਰਬਾਰ ਸਾਹਿਬ ਦਾ ਹਮਲਾ ਇਹਨਾਂ ਕਰਾਇਆ, ਇਹ ਕਰਾ ਕੇ ਸਾਰਾ ਕੁਝ ਕਰਾਉਣ ਲਈ ਪਰਿਵਾਰ ਨੂੰ ਅੱਜ ਜਦੋਂ ਇਲੈਕਸ਼ਨ ਚਾਰ ਚੁਫੇਰੋਂ ਹਾਰ ਗਏ ਨੇ, ਹੁਣ ਮਤਲਬ ਕਿ ਪੰਥ ਦੀ ਗੱਲਾਂ ਕਰ ਰਹੇ ਨੇ।
ਭਾਈ ਸਾਹਿਬ, ਜਿਸ ਤਰ੍ਹਾਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਗੱਲ ਕੀਤੀ ਜਾਂ ਦੂਸਰੀਆਂ ਰਾਜਨੀਤਿਕ ਪਾਰਟੀਆਂ ਦੀ ਵੀ ਗੱਲ ਕੀਤੀ ਤੁਸੀਂ, ਇਹ ਹਾਲੇ ਤੱਕ ਤੁਹਾਡੇ ਕੋਲ ਧਿਆਨ 'ਚ ਹੈਗਾ, 21 ਤਰੀਕ ਦੀ ਇਹ ਘਟਨਾ ਹੈਗੀ ਹੈ ਔਰ ਮੌਜੂਦਾ ਸਰਕਾਰ ਓਪੋਜੀਸ਼ਨ ਪਾਰਟੀ ਹੈਗੀ ਹੈ, ਸਰਕਾਰ ਹੈਗੀ ਹੈ, ਕਾਂਗਰਸ ਸਰਕਾਰ ਹੈਗੀ ਹੈ, ਇਹਨਾਂ ਵੱਲੋਂ ਕੋਈ ਬਿਆਨਬਾਜ਼ੀ ਤੁਸੀਂ ਸੁਣੀ ਹੈ ਕਿ ਇਹ ਕਿਸ ਤਰ੍ਹਾਂ, ਕਿਉਂਕਿ 3 ਦਿਨ ਬੀਤ ਗਏ ਅੱਜ?
ਵੇਖੋ, ਉਹਨਾਂ ਨੂੰ ਤਾਂ ਇਹਨਾਂ ਗੱਲਾਂ ਤੋਂ ਕੋਈ ਹੈ ਨਹੀਂ, ਖਿਆਲ ਹੀ ਹੈ ਨਹੀਂਗਾ।
ਹੂੰ।
ਜਿਹੜੇ ਕਾਂਗਰਸ ਤੋਂ ਬੰਦੇ ਇਹ ਧਰਮ ਨਿਰਪੱਖ ਪਾਰਟੀ, ਧਰਮ ਦੀ ਗੱਲ ਨਹੀਂ ਕਰਦੇ।
ਬਿਲਕੁਲ ਜੀ।
ਤੇ ਕਿਹੜੇ ਅਕਾਲੀ ਨੇ, ਉਹਨਾਂ ਨਾਲ ਫਿਰ ਕੱਲ੍ਹ ਨੂੰ ਸਮਝੌਤਾ ਹੋ ਜਾਣਾ ਬੀਜੇਪੀ ਨਾਲ।
ਹਾਂ, ਬਿਲਕੁਲ ਜੀ।
ਉਹਨਾਂ ਨਾਲ ਸਮਝੌਤਾ ਅਗਲੇ ਇਲੈਕਸ਼ਨ 'ਚ ਫਿਰ ਹੋ ਜਾਣਾ, ਉਹ ਵੀ ਗੱਲ ਨਹੀਂ ਕਰਦੇ। ਤੇ ਬਾਕੀ ਗੱਲ ਕਰਨੀ ਕਿਹਨੇ ਆ? ਹੁਣ ਸਾਡੀ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਮੇਰੇ ਵਰਗੇ ਕਿਹੜੇ ਕਿਰਤੀ ਸਿੱਖ ਰੌਲਾ ਪਾ ਰਹੇ ਨੇ, ਕਿੰਨਾ ਕੁ ਉਹਨਾਂ ਤੋਂ ਦਮ ਬੋਲ ਰਹੇ ਨੇ, ਅਸੀਂ ਬੋਲ ਰਹੇ ਹਾਂ, ਹੋਰ ਜਥੇਬੰਦੀਆਂ ਬੋਲ ਰਹੀਆਂ ਨੇ। ਤੇ ਅਕਾਲੀਆਂ ਦਾ ਪਤਾ ਸਾਡਾ ਸਮਝੌਤਾ ਹੋ ਜਾਣਾ ਹੈ, ਉਹ ਵੀ ਉੱਚੀ ਆਵਾਜ਼ 'ਚ ਗੱਲ ਨਹੀਂ ਕਰ, ਅੰਦਰੋਂ ਦਿਲੋਂ ਵੀ ਗੱਲ ਕਰਕੇ ਖੁਸ਼ ਨਹੀਂ ਗੇ। ਤੇ ਸ਼੍ਰੋਮਣੀ ਕਮੇਟੀ ਨੇ ਜਿੰਨਾ ਕੁ ਮਾੜਾ ਹੈ, ਜਿਹੜਾ ਮੈਨੇਜਰ ਤੋਂ ਉਹਨਾਂ ਪਰਚਾ ਕਿਹੜਾ ਕਰਾਇਆ, ਇੱਕ ਖਾਨਾ ਪੂਰਤੀ ਕੀਤੀ ਆ।
ਬਿਲਕੁਲ।
ਉਹ ਖਾਨਾ ਪੂਰਤੀ ਹੋਈ, ਕੋਈ ਕਾਰਵਾਈ ਨਹੀਂ ਹੋਈ। ਕਾਰਵਾਈ ਉਹਦੀ ਸਾਰੀ ਕੌਮ ਇੱਕ ਪਲੇਅਰ ਨੂੰ ਜਥੇਦਾਰ, ਉੱਥੇ ਜਥੇਦਾਰ ਨੇ ਚਲੋ ਬਿਆਨ ਦਿੱਤਾ, ਵਧੀਆ ਕੀਤਾ ਉਹਨਾਂ, ਧੰਨਵਾਦ। ਉਹਨਾਂ ਕਿਹਾ ਵੀ ਯੋਗਾ ਸਾਡਾ ਧਰਮ ਦਾ ਹਿੱਸਾ ਨਹੀਂ ਗਾ। ਫਿਰ ਜਥੇਦਾਰ ਹੀ ਸਾਰੇ ਤੇ ਬੇਅਦਬੀ ਤੇ ਇਕੱਠ ਸੱਦਣ।
ਹਾਂ, ਬਿਲਕੁਲ ਜੀ।
ਪਿੰਡਾਂ 'ਚ ਪ੍ਰਬੰਧ ਕਰਨ, ਪਿੰਡਾਂ 'ਚ ਸ਼੍ਰੋਮਣੀ ਪ੍ਰਬੰਧ ਕਰਨ, ਸਾਰੇ ਜਥੇਦਾਰ ਇਕੱਠ ਕਰਕੇ ਕਿਉਂ ਬੇਅਦਬੀ ਨਹੀਂ ਰੁਕ ਰਹੀ, ਸਾਰੇ ਸਟੈਂਡ ਲੈਣ, ਕੌਮ ਇਕੱਠੇ ਕਰਨ।
ਜਿੰਨੇ ਵੀ ਜਥੇਦਾਰ ਹੈਗੇ ਆ।
ਕੌਮ ਇਕੱਠੀ ਕਰਕੇ ਫਿਰ ਹੀ ਗੱਲ ਬਣ ਸਕਦੀ ਹੈ, ਐਵੇਂ ਗੱਲ ਕਿਹੜੀ ਬਣਨੀ ਨਾ, ਬਹੁਤ ਔਖੀ। ਕਿੰਨਾ ਜਥੇਦਾਰ ਸਾਹਿਬ ਸਾਡੇ ਯਾਦ ਨਹੀਂ ਹੁੰਦੇ, ਅਕਾਲ ਤਖਤ ਸਾਹਿਬ ਯਾਦ ਨਹੀਂ ਹੁੰਦੇ, ਪੰਜ ਤਖਤ ਯਾਦ ਨਹੀਂ ਹੁੰਦੇ। ਉਹਨਾਂ ਜਿਹੜੀ ਕੌਮ ਦੀ ਜਿਹੜੀ ਏਕਤਾ ਕਰਨੀ ਬਹੁਤ ਔਖੀ ਗੱਲ।
ਅਖੀਰ ਦੇ ਵਿੱਚ ਦੋ ਸ਼ਬਦ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਦੋ ਸ਼ਬਦ ਇਹ ਕਹਾਂਗਾ ਵੀ ਜਿਹੜੀਆਂ ਪੰਜਾਬ 'ਚ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਨੇ, ਇੱਕ ਤਾਂ ਸਰਕਾਰ ਉਹਦੇ ਤੇ ਧਿਆਨ ਦੇਵੇ ਵੀ ਕਿਹੜੀ ਕਾਰਵਾਈ ਮਨੋਂ ਕਰੇ, ਕਿਹੜੇ ਵਾਅਦੇ ਕੀਤੇ ਸੀ ਸਰਕਾਰ ਪੂਰੇ ਕਰੇ। ਦੂਸਰੀ ਗੱਲ, ਜਿਹੜੀ ਸਿੱਖ ਕੌਮ ਹੈ ਪੂਰੀ, ਗੁਰੂ ਨਾਨਕ ਦੇਵ ਦਾ ਖਾਲਸਾ ਪੰਥ ਹੈ, ਉਹ ਪੂਰੀ ਤਰ੍ਹਾਂ ਸੁਚੇਤ ਹੋਵੇ, ਆਪਣੇ ਗੁਰੂ ਘਰਾਂ ਦੇ ਵਿੱਚ ਰਾਖੀ ਕਰਨ, ਪਹਿਰੇ ਲਾਉਣ, ਤੇ ਕਿਤੇ ਵੀ ਇਹੋ ਜਿਹਾ ਦੁਸ਼ਟ ਆਉਂਦਾ, ਕੋਈ ਚੜ੍ਹ ਕੇ ਆਉਂਦਾ ਗੁਰੂ ਘਰ 'ਚ, ਉਹਨੂੰ ਪਹਿਲਾਂ ਚੰਗੀ ਤਰ੍ਹਾਂ ਪੁੱਛ ਸਾਫ਼ ਕਰਨ ਤੇ ਫਿਰ ਅਗਲੀ ਸਲਾਹ ਕਰਕੇ ਪ੍ਰਸ਼ਾਸਨ ਦੇ ਹਵਾਲੇ ਕਰਨ।
ਠੀਕ ਹੈ।
ਇਹ ਗੱਲ ਹੈ।
ਸੋ ਇਹ ਸਨ ਮੇਰੇ ਨਾਲ ਭਾਈ ਲਖਵੀਰ ਸਿੰਘ ਮਾਲਮ, ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ। ਹਮੇਸ਼ਾ ਸਤਿਕਾਰ, ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਬਹਾਲ ਕਰਨ ਵਾਸਤੇ ਵੱਡੀਆਂ ਵੱਡੀਆਂ ਕੁਰਬਾਨੀਆਂ, ਜੇਲ੍ਹਾਂ, ਧਰਨੇ, ਮੁਜ਼ਾਹਰੇ ਕਰਦੇ ਰਹਿੰਦੇ ਆ ਔਰ ਪ੍ਰਸ਼ਾਸਨ ਨਾਲ ਮਿਲ ਕੇ, ਸਰਕਾਰ ਨਾਲ ਮਿਲ ਕੇ ਹਮੇਸ਼ਾ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸਤਿਕਾਰ ਇਹਨਾਂ ਨੇ ਬਹਾਲ ਕਰਾਇਆ। ਔਰ ਭਾਈ ਸਾਹਿਬ ਜੀ, ਤੁਸੀਂ ਸਾਡੇ ਚੈਨਲ ਨਾਲ ਜੁੜੇ, ਤੁਹਾਡਾ ਬਹੁਤ ਬਹੁਤ
ਆਪ ਜੀ ਧੰਨਵਾਦ। ਕੌਮ ਤੱਕ ਸਾਡੀ ਆਵਾਜ਼ ਪਹੁੰਚਾਉਣ ਦਾ ਆਪ ਜੀ ਚੈਨਲ ਦਾ ਬਹੁਤ ਧੰਨਵਾਦ ਜੀ।
ਸੋ ਇਹ ਵੀਡੀਓ ਜਿਹੜੀ ਅਸੀਂ ਆਸ ਕਰਦੇ ਹਾਂ ਕਿ ਜ਼ਰੂਰ ਤੁਹਾਨੂੰ ਪਸੰਦ ਆਊਗੀ ਔਰ ਇਸ ਵੀਡੀਓ ਤੇ ਸੁਝਾਅ ਵੀ ਤੁਸੀਂ ਦੇਣਾ, ਕਿਉਂਕਿ ਮੁੱਦਾ ਕਾਫੀ ਭਖਵਾਂ ਹੈਗਾ ਔਰ ਸਿੱਖ ਜਗਤ ਦੇ, ਸਮੁੱਚੇ ਸਿੱਖ ਜਗਤ ਨੂੰ ਲੈ ਕੇ ਖਾਸ ਵੀਡੀਓ ਬਣਾਈ ਗਈ ਹੈ ਔਰ ਆਪਣੇ ਕਮੈਂਟ, ਸੁਝਾਅ ਲਾਈਕ ਜ਼ਰੂਰ ਕਰਨਾ। ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।